ਚਾਰ ਫਿਰ ਬਿਲਕੁਲ ਮੈਂ ਗਿੱਦੜਵਾਦ ਵਿੱਚ ਡੋਰ ਟੂ ਡੋਰ ਜਾ ਰਿਹਾ ਹਾਂ ਪਰ ਮੈਂ ਗਿੱਦੜਵੇ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਕਿ ਇਹ ਕੱਲੇ ਬੈਗ ਲੈ ਕੇ ਤੇ ਲਾਉਡ ਸਪੀਕਰਾਂ ਤੇ ਲੋਕਾਂ ਦੇ ਕੰਨ ਹੀ ਖਾਂਦੇ ਫਿਰਦੇ ਆ ਪਰ ਇਨਾਂ ਕੋਲੇ ਕੋਈ ਵਿਜਨ ਨਹੀਂਗਾ ਮੇਰੇ ਕੋਲੇ ਪੰਪਲੈਟ ਆ ਜੀ ਦੇ ਵਿੱਚ 15 ਨੁਕਤੇ ਆ ਹਰ ਇੱਕ ਵਰਗ ਦੀ ਗੱਲ ਕੀਤੀ ਗਈ ਹੈ ਕਿ ਕੀ ਕਰਨਾ ਬਣਦਾ ਹੈ ਇਹ ਕੱਲਾ ਰੌਲਾ ਪਾ ਰਿਹਾ ਹੈ ਇਨਾਂ ਕੋਲੇ ਕੋਈ ਵਿਜਨ ਨਹੀਂਗਾ ਤਿੰਨਾਂ ਪਾਰਟੀਆਂ ਕੋਲੇ ਕੋਈ ਵਿਜਨ ਨਹੀਂਗਾ ਪਰ ਮੈਂ ਪੂਰੇ ਵਿਜ਼ਨ ਨਾਲ ਗੱਲ ਕਰ ਰਿਹਾ ਲੋਕਾਂ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਮੈਂ ਲੋਕਾਂ ਦੇ ਮੁੱਦੇ ਲੈ ਕੇ ਜਾ ਰਿਹਾ ਸਭ ਤੋਂ ਵੱਡਾ ਮੁੱਦਾ ਡਰਗ ਦਾ ਹੈ ਜੇਕਰ ਸਾਡੇ ਨੌਜਵਾਨ ਪੀੜੀ ਸਾਡੀ ਆਉਣ ਵਾਲੀਆਂ ਪੀੜੀਆਂ ਨਸਲਾ ਨਾ ਰਹੀਆਂ ਤਾਂ ਸਾਡੇ ਪੱਲੇ ਕੱਖ ਵੀ ਨਹੀਂਗਾ ਮੈਂ ਬੇਨਤੀ ਕਰਦਾ ਗਿੱਦੜਵਾ ਦੇ ਸਾਰੇ ਵੋਟਰਾਂ ਨੂੰ ਕਿ ਤੱਕੜੇ ਹੋ ਕੇ ਮੇਰਾ ਸਾਥ ਦਿਓ ਮੇਰੀ ਆਵਾਜ਼ ਬਣੋ ਮੈਂ ਤੁਹਾਡੀ ਆਵਾਜ਼ ਚੱਕੀ ਹੈ ਇਹ ਮੇਰੀ ਚੱਕੀ ਹੋਈ ਆਵਾਜ਼ ਬੋਲੀਆਂ ਸਰਕਾਰਾਂ ਦੇ ਕੰਨਾਂ ਤੱਕ ਗੂੰਜੇ ਤੁਹਾਡੀ ਵੋਟ ਨਾਲ ਆਵਾਜ਼ ਨੇ ਹੋਰ ਉੱਚੀ ਹੋ ਜਾਣਾ ਤੇ ਫਰੈਂਕਸ ਕੀ ਹੈ ਦੂਜਿਆਂ ਨਾਲ ਵੱਖਰਾ ਕੀ ਹੈ ਦੂਜਿਆਂ ਨੂੰ ਵੱਖਰਾ ਕਿ ਮੈਂ ਮੁੱਦਿਆਂ ਦੀ ਰਾਜਨੀਤੀ ਕਰਦਾ ਇੱਥੇ ਮੁੱਦੇ ਜਿਹੜੇ ਉਹ ਸਾਇਲੈਂਟ ਹੈ ਇੱਕ ਦੂਜੇ ਨੂੰ ਨਿੰਦ ਪਾੜ ਰਹੇ ਹੈ ਕੱਲਾ ਇਲਜ਼ਾਮ ਲਾ ਰਹੇ ਇੱਕ ਦੂਜੇ ਤੇ ਪਰ ਇਹ ਤਿੰਨੇ ਹੀ ਸੱਤਾ ਧਾਰੀ ਰਹੇ ਹੈ ਤਿੰਨੇ ਮੰਤਰੀਆਂ ਦੇ ਰੂਪ ਵਿੱਚ ਰਹੇ ਹੈ ਸਰਕਾਰਾਂ ਦੇ ਰੂਪ ਵਿੱਚ ਰਹੇ ਹੈ ਇਹਨਾਂ ਨੇ ਤਿੰਨਾਂ ਨੇ ਗੱਦੜਵਾ ਸ਼ਹਿਰ ਨੂੰ ਮੁੱਢਲੀਆਂ ਸਹੂਲਤਾਂ ਤੱਕ ਨਹੀਂ ਦੇ ਸਕੇ ਇਹ ਅੱਜ ਲੋਕਾਂ ਨੂੰ ਲਾਰੇ ਲਾਉਂਦੇ ਹੈ ਕਿ ਅੰਡਰ ਬ੍ਰਿਜ ਓਵਰ ਬ੍ਰਿਜ ਸਾਰਾ ਕੁਝ ਅਸੀਂ ਤਿਆਰ ਕਰਕੇ ਦੇਵਾਂਗੇ ਇਹਨਾਂ ਤੋਂ ਪਹਿਲਾਂ ਕਿਉਂ ਨਹੀਂ ਕੁਝ ਹੋਇਆਗਾ ਮੈਂ ਲੋਕਾਂ ਨੂੰ ਤੁਹਾਡੇ ਮਾਦੀਮ ਰਾਈ ਅਪੀਲ ਕਰਦਾ ਹਾਂ ਕਿ ਚੌਂਡ ਛਾਂਡ ਸਰਿੰਜ ਦੇ ਉੱਤੇ ਮੋਹਰਾਂ ਲਾ ਕੇ ਇਹਨਾਂ ਦੇ ਇਹੋ ਜਿਹਾ ਟੀਕਾ ਲਾਓ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਸਰਿੰਜ ਤਾਂ ਤਾਂ ਦੂਰ ਭਾਗੀ ਅੱਜਕੱਲ੍ਹ ਲੋਕ ਸੌ ਤਾ ਦੇ ਸਰਿੰਜ ਤਾਂ ਨਹੀਂ ਇਹ ਮੌਤ ਵਾਲੀ ਸਰਿੰਜ ਨਹੀਂ ਇਹ ਇਲਾਜ ਵਾਲੀ ਹੈ ਵੀਰ ਜੀ ਇਲਾਜ ਕਰ ਰਹੇ ਹਾਂ ਮੈਂ ਤਾਂ ਇਹ ਕਹੂੰਗਾ ਕਿ ਗਿੱਦੜ ਵੇ ਦੇ ਲੋਕ ਸਖਾਵਣ ਕੇ ਊੜਾ ਆੜਾ ਪੂਰੀ 35 ਵੀ ਘਬਰਾਇਆ ਫਿਰਦਾ ਗਿੱਦੜਵੇ ਵਾਲਾ ਕਹਿੰਦੇ ਡੀਐਮਪੀ ਵੀ ਲੋਕ ਮੈਨੂੰ ਆ ਕਹਿੰਦੇ ਲੋਕ ਮੈਨੂੰ ਆ ਕਹਿੰਦੇ RAME ਆਣੇ ਵਾਲਿਆ ਆ ਜਾਵੇ ਆ ਜਾਵੇ ਆ ਜਾ ਵੀਰਾ ਆ ਜਾ ਪਰ ਗਿੱਦੜਵੇ ਤੂੰ ਫਿਰਦਾ ਏ ਬਖਲਾਟਿਆ ਹੁਣ ਰਾਜਾ ਗਿੱਦੜਵੇ ਤੂੰ ਫਿਰਦਾ ਏ ਬਖਲਾਟਿਆ ਹੁਣ ਰਾਜਾ ਕਹਿੰਦੇ ਗਿੱਦੜਵੇ ਦੀ ਉਹ ਜੀ ਲੱਗਦੀ ਕਹਾਣੀ ਐ ਕੁਛ ਦੀਦਾ ਠੀਕ ਨਹੀਂ ਜਿੱਤਦਾ ਨਹੀਂ ਗਏ ਇਤਕੀ ਭਾਜਪੀ ਦੇ ਵਿੱਚ ਜਿਹੜਾ ਗਿਆ ਮਨਪ੍ਰੀਤ ਬਈ ਜਿੱਤ ਦਾ ਨਹੀਂ ਗਾਇਤ ਕੀ ਬੀਜੇਪੀ ਵਿੱਚ ਗਿਆ ਮਨਪ੍ਰੀਤ ਬਈ ਕਹਿੰਦੇ ਲੋਕ ਬੜੀ ਹੈ ਪਿਆਰ ਨਾਲ ਜਦੋਂ ਮਾਰਦੇ ਆਵਾਜ਼ ਬਈ ਤਿੰਨਾਂ ਦੇ ਲੈਣ ਸਰੋਪੇ ਤਿੰਨਾਂ ਦੇ ਲੈਣ ਸਰੋਪੇ ਗੱਲ ਆਉਂਦੀ ਹੈ ਚੌਥੀ ਕਹਿੰਦੇ ਜਿੱਤੂ ਔਲਖ ਆਜ਼ਾਦ ਬਈ ਗੱਲ ਤਿੰਨਾਂ ਦੇ ਕਿਦੇ ਲੈਣ ਸਰੋਪੇ ਤਾਂ ਗੱਲ ਆਉਂਦੀ ਹੈ ਚੌਥੀ ਜਿੱਤੂ ਔਲਖ ਰਾਮਿਆਣੇ ਪਾਲਾ ਆਜ਼ਾਦ ਬਈ